ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਉੱਥੇ ਚੱਲ ਜਾ, ਛਾਵੇਂ ਚੱਲ ਜਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਚਾਹੀਦੀ ਆ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ, ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਬਈਆ ਦੱਸਿਓ, ਪਹਿਲੇ ਨੰਬਰ ਤੇ ਨੀਲੀ ਰਾਵੀ ਕਿੰਨਵਾਂ ਸੂਆ ਸੂਈ ਆ?
ਵੀਰ ਜੀ, ਵੇਖ ਲਓ ਝੋਟੀ ਤੇ ਚਾਰ ਦੰਦ ਆ ਮੂੰਹੋਂ, ਤੁਹਾਨੂੰ ਦਿਖਾਉਂਦੇ ਆ ਮੂੰਹ ਪੁੱਟ ਕੇ।
ਅੱਛਾ ਜੀ, ਠੀਕ ਹੈ। ਲਓ ਜੀ, ਚਾਰ ਦੰਦ।
ਪਿਓਰ ਚਾਰ ਦੰਦ ਆ, ਜਿਹੜਾ ਮਰਜ਼ੀ ਤਸੱਲੀ ਕਰਕੇ ਖੜੇ ਆ, ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ
ਚੌਗੀ ਆ।
ਹੂੰ।
ਲਾਗੇ ਤੋਂ ਚਾਰ ਦੰਦ।
ਤੇ ਜਿਹੜਾ ਮਗਰ ਬੱਚਾ ਆ ਉਹ ਇਹ ਤੋਂ ਵੀ ਗਾਂਹ ਦੀ ਗੱਲ ਆ, ਕੱਟੀ ਦਿਖਾਓ ਮਗਰ, ਪਿਓ ਹਰ ਨਿਸ਼ਾਨੀ ਕੱਟੀ ਦੇ ਵਿੱਚ ਆ।
ਠੀਕ ਹੈ। ਲਓ ਜੀ, ਫੀਮੇਲ ਕਾਫ ਪਿੱਛੇ, ਉਹ ਵੀ ਨੀਲੀ ਰਾਵੀ ਦਾ।
ਹਾਂਜੀ,
ਬਾਈ ਕਿੰਨਵਾਂ ਸੂਆ?
ਐ ਨੂੰ ਕਰੀ ਮਾੜੀ ਜੀ, ਇਧਰ ਐ ਨੂੰ ਕਰੀ।
ਪਹਿਲਾ ਸੂਆ।
ਪਹਿਲਾ ਸੂਆ, ਇਧਰ ਵੇਖੋ, ਭਾਵੇਂ ਇੱਥੇ ਖਿਲਾਰ ਕੇ ਬਹਿ ਜਾਓ, ਆ ਲਓ, ਆ ਵੇਖੋ,
ਲਓ ਜੀ, ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ
ਉਧਰ ਕਰਕੇ ਮੜਾ
ਭਾਵੇਂ ਪਿੱਛੋਂ ਦੀ ਬਹਿ ਜਾਓ, ਆ ਵੇਖੋ, ਐਂ ਦੀ ਵੀ ਬਹਿ ਜਾਓ, ਆ ਲਓ।
ਸਕਦੇ ਥੋੜੇ ਅੱਗੇ। ਠੀਕ ਹੈ, ਠੀਕ।
ਇੰਨੀ ਠੰਡੀ ਮੈਂ ਕੱਟੀ ਨਹੀਂ ਕਦੀ ਵੇਖੀ ਵੀ ਤੀਜੇ ਚੌਥੇ ਦਿਨ ਦੀ ਸੂਈ ਤੇ ਭਾਵੇਂ ਨਿਆਣੇ ਥੱਲੇ ਦੀ ਲੰਘਦੇ ਜਾਣ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਆ ਤੇ ਬੋਲਾ ਲੈ ਵੀਰ ਜੀ ਦਸ ਬਾਰਾਂ ਕੋਈ ਨਹੀਂ ਕਹਿਣਾ, ਸੱਤ ਕਿਲੋ ਆ ਦੁੱਧ, ਝੋਟੀ ਬਾਰਾਂ ਕਿਲੋ ਦੇ ਦੂ ਜਿੰਨੀ ਨਸਲ ਆ।
ਲਓ ਜੀ, ਅੱਛਾ ਜੀ,
ਹੁਣ ਸੱਤ ਕਿਲੋ ਬੋਲਾ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੱਤ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਹੈ ਇਸ ਟਾਈਮ ਤੇ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਇਹਦੇ ਉੱਤੋਂ ਹੀ ਘੁਮਾਈ ਆਈ।
ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਭੁੰਡੋ।
ਬਹਿ ਥੱਲੇ ਜਾ, ਬਹਿ ਜਾ।
ਤੇ ਦਸ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਕੱਢੀ ਜਾਊਗੀ। ਤੇ ਸੀਲੀਆਂ ਤੁਹਾਨੂੰ ਫੇਰ ਚੈੱਕ ਕਰਾਉਂਦੇ ਆਪਾਂ ਇੱਕ ਵਾਰ।
ਮੈਂ ਕਿਹਾ ਹਿੱਲਦੀ ਨਹੀਂ ਤੇ ਭਾਵੇਂ ਰੱਸਾ ਉੱਤੇ ਸੁੱਟ ਕੇ ਬਹਿ ਜਾਓ।
ਲਓ ਜੀ, ਚੈੱਕ ਕਰ ਸਕਦੇ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ ਤੇ ਠੰਡੇ ਸੁਭਾਅ ਵਾਲੀ ਆ। ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਜਾ ਫਿਰ ਤਾਰੀ ਚੁੱਕ ਡੇਪੀ
ਆਹ ਚੁੱਕ ਲਾ ਪੁੱਤ।
ਤੇ ਨਿਸ਼ਾਨੀਆਂ ਨਿਸ਼ੂਨੀਆਂ ਵੀ ਜਿਹੜੀਆਂ ਸਾਰੀਆਂ ਕਵਰ ਕਰਦੀ।
ਮਾਰਦੇ ਫੋਨ ਆਇਆ।
ਤੇ ਚੱਡਾ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸਫਾਈਆਂ ਦੇ ਵਿੱਚ ਆ। ਤੇ ਥਣ ਵੀ ਨੋਕ ਵਾਲਾ ਲੱਗਾ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਵੀਰ ਜੀ ਇੰਨੀ ਚੰਗੀ ਝੋਟੀ ਆ, ਮੈਂ ਤਾਂ ਹੈਰਾਨ ਪਰੇਸ਼ਾਨ ਆ ਤੇ ਜੂੜ ਜੂੜ ਕੇ ਪਹਿਲਾਂ ਲੋਕ ਚੋਂਦੇ ਆ ਤੇ ਇਹ ਤੇ ਕਰਮ ਵਾਲੀ ਨੂੰ ਕੋਈ ਪਤਾ ਹੀ ਨਹੀਂ।
ਹਾਂਜੀ ਹਾਂਜੀ,
ਆ ਵੇਖੋ, ਭਾਵੇਂ ਸਾਰੇ ਜਣੇ, ਭਾਵੇਂ ਤੁਸੀਂ ਵੀ ਬਹਿ ਜਾਓ, ਆ ਲਓ, ਇੱਧਰ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ ਅੱਗੋਂ ਦੀ ਪਿੱਛੋਂ ਦੀ, ਜਿੱਦੋਂ ਦੀ ਮਰਜ਼ੀ ਬਹਿ ਜਾਓ।
ਆ ਵੇਖੋ, ਬੱਚਿਆਂ ਬਗੈਰ ਧਾਰ ਦੇ ਕੇ ਚੋਲੋ ਆ।
ਅੱਛਾ ਜੀ, ਠੀਕ ਹੈ, ਠੀਕ।
ਤੇ ਦੰਦਾਂ 'ਚ ਝੋਟੀ ਚਾਰ ਪੰਜ ਸੂਏ ਚੁੰਗਣ ਵਾਲੀ ਆ।
ਬਿਲਕੁਲ ਬਿਲਕੁਲ ਜੀ, ਨਵੀਂ ਝੋਟੀ ਹੈ।
ਤੇ ਮੁੱਲ ਵੀ ਵੇਖਿਓ ਐ ਬਿਲਕੁਲ ਜਾਇਜ਼ ਕਰਨਾ ਆ, ਵੱਧ ਨਹੀਂ ਕਰਨਾ ਮੁੱਲ।
ਅੱਛਾ ਜੀ, ਠੀਕ ਹੈ ਜੀ।
ਹਾਂ, ਜਿਹੜਾ ਪਹਿਲਾਂ ਫੋਨ ਜਿਹਨੇ ਲਾ ਲਿਆ ਉਹ ਲੈ ਜਾਏਗਾ।
ਦੱਸੀ ਯਾਰ ਕਿੰਨਾ ਕੁ? ਅੱਛਾ ਜੀ, ਠੀਕ ਹੈ, ਦੱਸ ਦਿਓ ਫਿਰ।
ਹਾਂਜੀ, ਤੇ ਜਾਇਜ਼ ਹੀ ਕਰਨਾ, ਪਚਾਸੀ ਦੇ ਦਈਏ,
ਹੋਰ ਕਰ ਦਈਏ।
ਹਾਂ ਨਾ ਹੀ ਕਰ ਦਈਏ,
ਦੱਸੋ ਕਿੰਨਾ ਕਰ ਲਈਏ? ਅੱਸੀ ਦੀ ਦੇ ਦਈਏ?
ਹਜ਼ਾਰ ਛੱਡ ਦਈਏ ਹੋਰ ਹਜ਼ਾਰ।
ਹੂੰ ਨਹੀਂ, ਬਿਲਕੁਲ ਜਾਣਦੀ ਹੈਗਾ, ਮਾਲ ਬੜਾ ਬੱਜਾ ਵੇਖੋ।
ਹਾਂ, ਅੱਛਾ ਜੀ,
ਪਝੱਤਰ ਹਜ਼ਾਰ ਚੋਂ ਛੋਟ ਦੋ ਸੌ ਰੁਪਇਆ ਕਰਨੀ ਆ।
ਠੀਕ ਆ। ਲਓ ਜੀ ਪਝੱਤਰ।
ਸੱਤ ਕਿਲੋ ਬੋਲਾ ਵੀਰ ਜੀ, ਐਵੇਂ ਕਹੀਏ ਦਸ ਬਾਰਾਂ, ਸੱਤ ਕਿਲੋ ਦੀ ਸਾਡੀ ਗਰੰਟੀ ਬੋਲੇ ਦੀ, ਥਣਾ ਥੁਣਾ ਦੀ ਫੁੱਲ ਗਰੰਟੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਲੱਤ ਝੋਟੀ ਮਾਰੇ ਤਾਂ ਵੀ ਸਾਡੀ ਗਰੰਟੀ ਆ। ਤੇ ਦੰਦਾਂ ਤੋਂ ਚਾਰ ਦੰਦ ਆ।
ਅੱਛਾ ਜੀ, ਲਓ ਜੀ ਚੈੱਕ ਕਰ ਸਕਦੇ। ਠੀਕ ਹੈ ਠੀਕ ਹੈ ਜੀ,
ਹਾਂਜੀ, ਤੇ ਰੇਟ ਵੇਖ ਲਓ ਤੇ ਝੋਟੀ ਵੇਖ ਲਓ ਤੇ ਮਗਰ ਬੱਚਾ ਵੇਖ ਲਓ, ਕੱਟੀ ਵੀ ਬੜੀ ਸ਼ਾਨਦਾਰ ਹੈ ਮਗਰ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ। ਲਓ ਜੀ ਬਿਲਕੁਲ ਹੀ ਨਾਰਮਲ ਰੇਟ, ਸੂਲ ਤੱਕ ਜਿਹੜੀਆਂ ਨਿਸ਼ਾਨੀਆਂ ਕਵਰ ਕਰਨ ਦੀ ਹੈ ਕਰਮ ਵਾਲੀ, ਚੈੱਕ ਕਰ ਸਕਦੇ ਜੀ।
ਆ ਸਾਰੀਆਂ ਨਿਸ਼ਾਨੀਆਂ ਕੱਟੀ ਦੀਆਂ, ਆਹ ਵੇਖੋ ਪਿੱਛੇ ਵੀ, ਆਹ ਵੇਖੋ, ਆਹ ਵੇਖੋ,
ਪਿਓਰ ਆ ਗਈ ਨੀਲੀ ਰਾਵੀ ਦੇ ਵਿੱਚ ਤੇ ਰੇਟ ਜਿਹੜਾ ਬਿਲਕੁਲ ਹੀ ਨਾਰਮਲ ਆ।
ਬਿਲਕੁਲ ਜਾਇਜ਼ ਆ।
ਤੇ ਬਾਈ ਦੂਜੇ ਨੰਬਰ ਤੇ।
ਇਹ ਮੈਂ ਵੀਰ ਜੀ ਤਿਆਰ ਹੀ ਆ, ਬਸ ਦਿਹਾੜੀ ਡੰਗ ਚ ਸੂਪੇਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸੂਆ ਉਹਦਾ ਮੰਨ ਲਓ ਭਾਵੇਂ ਦੂਜਾ ਤੀਜਾ ਜੋ ਮਰਜ਼ੀ, ਤੀਸਰੇ ਸੂਣੀ ਆ ਤੇ ਵੱਡੀ ਆ ਮੈਂ ਵੇਖ ਲਓ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ ਤੀਸਰਾ ਸੂਆ ਸੂਗੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਭਾਜੀ ਇਹ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇਣ ਵਾਲੀ ਨਹੀਂ ਤੇ ਪਿੰਡਾ ਪੁੰਡਾ ਬੜਾ ਬਰੀਕ ਇਹਦਾ।
ਠੀਕ ਹੈ ਠੀਕ ਹੈ। ਲਓ ਜੀ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਭਰੂਗੀ। ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਐਨ ਜੈਡ ਬਲੈਕ ਆ ਗਈ ਆ। ਬਾਕੀ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ, ਸੂਣ ਤੱਕ ਹਵਾਨਾ ਜਿਹੜਾ ਬਹੁਤ ਹੀ ਚੰਗਾ ਬਣਾ ਜਾਣਾ ਵਾ।
ਸੂਪਣੀ ਮਹੀਂ ਵੀਰ ਜੀ ਤੁਹਾਡੀ ਡਾਲਾ ਵੇਖੋ, ਪੁਣੇ ਸੁੱਟ ਗਈ ਆ।
ਅੱਛਾ ਜੀ,
ਹਾਂ, ਤੇ ਬਾਕੀ ਪਿੰਡਾ ਵੇਖੋ ਸਾਰੀਆਂ ਮਹੀਆਂ ਦਾ ਗੰਡੇ ਦੀ ਛਿੱਲ ਵਰਗਾ,
ਠੀਕ ਹੈ ਠੀਕ ਹੈ।
ਇੱਧਰ ਹੋ ਜਾ ਮੜਾ।
ਲਓ ਜੀ ਐਨ ਪਤਲੇ ਚੰਮ ਵਾਲੀ ਆ।
ਦੁੱਧ ਵਾਲੀ ਮਹੀਂ ਆ। ਹਾਂਜੀ, ਤੇ ਮਹੀਂ ਵੱਡੀ ਆ, ਕੋਈ ਛੋਟੀ ਨਾ ਸਮਝੇ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਜੀ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਤੇ ਇਹਦਾ ਭਾਈ ਕਿ।
ਕਿਸੇ ਗੱਲੋਂ ਵੀਰ ਜੀ ਥਣਾ ਥੁਣਾ ਦੀ ਫੁੱਲ ਗਰੰਟੀ ਹੋਊ, ਭਾਰ ਪਿੱਛੇ ਦੀ ਕੋਈ ਕਮੀ ਨਾ ਹੋਊਗੀ, ਜੇ ਹੋਊਗੀ ਤੇ ਦੱਸ ਕੇ ਦਵਾਂਗੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਬਾਕੀ ਮੇਰਾ ਵੀਰ ਇੱਥੇ ਸਗੋਂ ਕੋ ਆ ਜੇ ਤੇ ਆਣ ਕੇ ਤਸੱਲੀ ਕਰਕੇ ਖੜੇ ਕਿ ਨਹੀਂ।
ਇਹ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰਾਂਗੇ, ਕਰ ਲਈਏ ਮੁੱਲ ਤਾਂ ਭਾਵੇਂ ਮੈਂ ਲੱਖ ਦੀ ਸਵਾ ਕੇ ਵੇਚ ਦਈਏ ਤੇ ਨੱਬੇ ਹਜ਼ਾਰ ਦੀ ਦੇ ਦਈਏ, ਜਾਇਜ਼ ਹੀ ਕਰਨੇ ਮੁੱਲ।
ਚੱਡਾ ਵੀ ਜਿਹੜਾ ਐਨ ਅੱਖਾਂ ਵਾਲਾ ਆ ਗਿਆ ਜੇ। ਅੱਛਾ ਜੀ, ਇਹ ਵੀ ਜੈਸ ਨਾਲ ਕਰੀਏ ਫਿਰ, ਕਰ ਦਈਏ ਫਿਰ ਜੈਸ ਨਾਲ।
ਹੋਰ ਛੱਡੀਏ ਦੋ
ਕਿੰਨੇ ਹੋ ਗਏ?
ਅਠਾਸੀ, ਹਾਂ
ਅਠਾਸੀ, ਪਚਾਸੀ ਦੀ ਜਾਂਦੀ ਹੈ ਮੈਂ ਤਾਂ ਫਿਰ ਚੁਰਾਸੀ।
ਇੱਕ ਹੋਰ ਛੱਡ ਦਈਏ। ਹਾਂ ਨਾ ਚੁਰਾਸੀ ਦੀ, ਉਹ ਚ ਵੀ ਦੋ ਸੌ ਛੋੜ ਹੀ ਕਰਨੀ।
ਠੀਕ ਆ। ਲਓ ਜੀ ਚੁਰਾਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ।
ਹਾਂਜੀ, ਵੱਧ ਨਹੀਂ ਕਰਨਾ ਮੁੱਲ, ਜਾਇਜ਼ ਕਰਨਾ। ਤੇ ਆਹ ਜਿਹੜੀ ਝੋਟੀ ਆਪਾਂ ਵਿਖਾਉਣ ਲੱਗੇ ਸੂਣ ਡਈ ਜੇ, ਇਹ ਵੱਟ ਕਰਨ ਡਈ ਝੋਟੀ, ਦੂਜੇ ਸੂਏ ਸੂਣਾ ਜੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਆਹ ਘੰਟੇ ਕੁ ਤੱਕ ਸੂ ਪੈਣਾ ਕਰਮ ਵਾਲੀ ਨੇ।
ਵੇਖੋ ਪਲ ਜੋੜ ਝੋਟੀ ਦਾ,
ਇਹ ਕਿੰਨਵਾਂ ਸੂਆ ਸੂਗੀ ਭਾਜੀ?
ਦੂਜੇ ਹੁਣ ਸੂਣੀ ਜੇ।
ਲਓ ਜੀ ਇਹ ਦੂਸਰਾ ਸੂਆ ਸੂਗੀ ਕਰਮ ਵਾਲੀ ਤੇ ਨੀਲੀ ਦੇ ਵਿੱਚ ਆਉਂਦੀ ਆ, ਪੱਖ ਰੱਖਦੀ ਆ ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਸਿੰਗ ਸੁੰਗ ਵੀ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਪਿੰਡੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਆਹ ਅੱਖਾਂ ਤੇ ਦਿਖਾਓ ਜਰਾ ਥਣ ਥੁਣ ਦੇ ਵੇਖੋ ਕਿੱਦਾਂ ਦਾ ਥਣ ਚੱਡਾ ਲੱਗਾ ਇਹਨੂੰ।
ਠੀਕ ਆ ਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਸ਼ਾਨਦਾਰ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਹ ਭਾਜੀ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਵੀਰ ਜੀ ਝੋਟੀ ਤੇਰਾਂ ਚੌਦਾਂ ਕਿਲੋ ਵਾਲੀ ਆ, ਵੱਡੀ ਹੈ ਝੋਟੀ।
ਅੱਛਾ ਜੀ,
ਹਾਂਜੀ, ਦੁੱਧ ਦਿੰਦੀ ਰਹੀ ਦਾ ਰਿਕਾਰਡ ਦਾ ਸਾਰੇ ਦਾ ਆਪਾਂ ਨੂੰ ਪਤਾ ਆ।
ਠੀਕ ਹੈ ਠੀਕ ਹੈ। ਲਓ ਜੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਨਾੜਾਂ ਨੂੜਾਂ ਵੀ ਹਵਾਨੇ ਦੇ ਕਾਫੀ ਆ ਗਈਆਂ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਵਾ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਕਿਸੇ ਗੱਲੋਂ ਕਮੀ ਨਾ ਥਣਾ ਥਣਾ ਦੀ, ਇਧਰ ਨਾੜਾਂ ਨਾਲ ਚੱਡਾ ਭਰਿਆ ਸਾਰਾ ਵੇਖ ਲਓ।
ਠੀਕ ਹੈ ਠੀਕ ਹੈ ਜੀ।
ਹਾਂਜੀ, ਆਹ ਵੇਖੋ ਠੰਡੀ ਉਤਰਾ ਵੀ ਆ ਵੇਖੋ।
ਲਓ ਜੀ ਚੈੱਕ ਕਰ ਸਕਦੇ ਤੁਸੀਂ ਬਾਕੀ।
ਠੀਕ ਹੈ ਜੀ, ਠੀਕ ਹੈ।
ਦੇਖੋ, ਹਾਂ, ਥਣ ਬਹੁਤ ਚਵਾਈ ਵਾਲਾ ਲੱਗਾ, ਨੋਕ ਵਾਲਾ ਥਣ ਆ।
ਇਹਦਾ ਭਾਜੀ ਮੁੱਲ ਫਿਰ
ਤੇ ਮੁੱਲ ਵੀਰ ਜੀ ਕਰ ਲਈਏ ਇੱਕ ਪੰਜ
ਕਰ ਦਈਏ ਜਾਇਜ਼ ਜੀ ਇਹਦਾ,
ਲੱਖ
ਲੱਖੋਂ ਕਰ ਦਈਏ ਅੰਦਰ, ਹਜ਼ਾਰ ਹੋਰ ਛੱਡ ਦਈਏ।
ਪਚਾਨਵੇਂ ਚੁਰਾਨਵੇਂ ਦੀ ਦੇ ਦਾਂਗੇ, ਛੋਟ ਕਰ ਦਾਂਗੇ।
ਠੀਕ ਹੈ। ਲਓ ਜੀ।
ਹਾਂਜੀ, ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਵੇ, ਹੋਰ ਕਰ ਦਾਂਗੇ ਮਾਨਤਾਨ ਜਿੰਨੀ ਜੋਗੇ ਥੋੜਾ ਬਹੁਤਾ ਕਰਾਂਗੇ ਜ਼ਰੂਰ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਇੱਧਰ ਵੇਖੋ, ਆ ਵੀ ਝੋਟੀ ਪਹਿਲਣ ਜੇ, ਆ ਵੀ ਪਹਿਲਣ ਜੇ ਝੋਟੀ ਆ, ਵੇਖ ਲਓ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਲਓ ਜੀ, ਮੌਕੇ ਦੇ ਮਾਣ ਤਾਣ ਵੀ ਜਿਹੜਾ ਜ਼ਰੂਰ ਹੋਊਗਾ। ਲਓ ਜੀ, ਆ ਤੁਸੀਂ ਚੈੱਕ ਕਰ ਸਕਦੇ ਜੇ, ਪਹਿਲਾ ਸੂਆ ਤੇ ਨਾੜਾਂ ਤੁਸੀਂ ਵੇਖ ਸਕਦੇ ਜੇ, ਐਨ ਬਿਜਲੀ ਘਰ ਹੀ ਬਣਿਆ ਪਿਆ ਵਾ।
ਆ ਲਓ, ਆ ਵੇਖ ਲਓ, ਇਸ ਤਰ੍ਹਾਂ ਹੀ ਬਹਿ ਜਾਓ। ਆ ਵੇਖੋ ਨਾੜਾਂ, ਚੱਡਾ ਕਿੱਦਾਂ ਡੱਕਿਆ ਨਾੜਾਂ ਨਾਲ, ਵੇਖ ਲਓ। ਇਸ ਤਰ੍ਹਾਂ ਧਾਰ ਦੇ ਕੇ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ,
ਆ ਲਓ, ਆ ਲਓ, ਆ ਵੇਖੋ, ਇੱਧਰ ਵੇਖੋ,
ਠੀਕ ਹੈ। ਲਓ ਜੀ, ਆ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਪਹਿਲਣਾ ਪਹਿਲਾਂ ਸੂਆ ਹਜੇ ਕਰਮ ਵਾਲੀਆਂ ਸੂਈਆਂ ਵਾ।
ਆ ਲਓ। ਕਿਤੇ ਲੱਭਦੀਆਂ ਇਸ ਤਰ੍ਹਾਂ ਦੀਆਂ? ਇਹ ਵੀ ਪਹਿਲੇ ਸੂਏ ਚੌਗੀ ਆ ਮੂੰਹੋਂ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ। ਅੱਛਾ, ਇਹ ਵੀ ਚਾਰ ਦੰਦ ਦਾ।
ਇਹਦਾ ਆ ਜੇ ਬੱਚਾ ਕੱਟਾ, ਪਰ ਇਹਦੇ ਕੋਲ ਦੁੱਧ ਝੋਟੀ ਕੋ ਹੁਣ ਮੰਨ ਲਓ ਕਹਿਣ ਵਾਲਾ ਨਹੀਂ ਆ, ਮਿਣ ਕੇ ਤੇਰਾਂ ਕਿਲੋ ਦਵਾਂਗੇ, ਜਿੰਨੇ ਟਾਈਮ ਮਰਜ਼ੀ ਚਵਾਲੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਚਾਰ। ਹਾਂਜੀ, ਠੀਕ ਹੈ, ਤੇਰਾਂ ਲੀਟਰ। ਲਓ ਜੀ, ਤੇਰਾਂ ਲੀਟਰ ਜਿਹੜਾ ਇਸ ਟਾਈਮ।
ਹਾਂ, ਜਿੰਨੇ ਆਨਲਾਈਨ ਸਾਡੇ ਕੋਲ ਮੰਗਾਉਣੀ, ਬਾਰਾਂ ਨਾ ਮੰਗਾ ਲੇ, ਤੇਰਾਂ ਕਿਲੋ ਮਿਣ ਕੇ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਵੇਖੋ ਝੋਟੀ
ਲਓ ਜੀ, ਜਿਹੜੇ ਵੀਰ ਭਰਾ ਨੇ ਆਨਲਾਈਨ ਖਰੀਦਣੀ ਉਹਦੇ ਲਈ ਬਾਰਾਂ ਲੀਟਰ, ਤੇ ਜਿਹੜਾ ਵੀਰ ਭਰਾ ਇੱਥੇ ਆਊਗਾ ਉਹਦੇ ਲਈ ਤੇਰਾਂ ਲੀਟਰ ਬਣਾ ਕੇ ਬਾਈ ਹੁਣੀ ਦੇਣਗੇ। ਤੇ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਭਰਾ, ਬਹਿ ਪੁੱਤ,
ਤੇ ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਵੱਲੋਂ, ਇਹ ਵੀ ਐਨ ਇੱਕ ਨੰਬਰ ਆ।
ਬਹਿ ਜਾ, ਬਹਿ ਜਾ, ਕੁਛ ਨਹੀਂ ਕਹਿੰਦੀ।
ਉੱਥੇ ਬੰਨ ਕੇ ਬਹਿ ਜਾਓ, ਕੋਈ ਨੀ।
ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ। ਇਹਦੇ ਪਿੱਛੇ ਭਾਈ ਜਵਾਕ?
ਕੱਟਾ ਜਿਆ।
ਲਓ ਜੀ, ਆ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਤੁਸੀਂ ਚੈੱਕ ਕਰ ਸਕਦੇ ਜੀ।
ਹਾਂਜੀ, ਇਹਨੂੰ ਤੇਰਾਂ ਚੌਦਾਂ ਦਿਨ ਸੂਈ ਨੂੰ ਹੋਏ, ਮੈਲੇ ਤੇ ਚੱਲਣ ਡਈ ਜੇ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ ਵਾ।
ਬਹੁਤ ਜ਼ਿਆਦਾ ਚੰਗੀ। ਹਰਿਆਣੇ ਦੀ ਝੋਟੀ ਹੈ, ਇੱਧਰ ਦੀ ਨਹੀਂ ਆ ਇਹ, ਦੇਸੀ ਨਹੀਂ ਆ, ਉਹ ਮਈਆਂ ਇੱਧਰ ਦੀਆਂ ਸਾਰੀਆਂ ਹੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਆਓ ਵੇਖ ਲਓ ਫੇਰ,
ਲਓ ਜੀ, ਪਿਓਰ ਆ ਗਈ ਜੀ ਮੋਹਰਾ ਨਸਲ ਦੇ ਵਿੱਚ, ਤੇ ਸੀਲੀਆਂ ਤੁਸੀਂ ਚੈੱਕ ਕਰੋ, ਸੀਲੀਆਂ ਨੂੰ ਤੇ ਬਹੁਤ ਹੀ ਜ਼ਿਆਦਾ ਐਨ ਇੱਕ ਨੰਬਰ ਆ ਗਈ ਆ।
ਇਸ ਤਰ੍ਹਾਂ ਮਿਲਦੀਆਂ ਪਹਿਲਾਂ ਝੋਟੀਆਂ ਦੋਵੇਂ ਆਪਣੇ ਕੋਲ ਪਹਿਲਾਂ ਵੱਲੋਂ ਰਿਕਾਰਡ ਤੋੜ ਝੋਟੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਕਹਿਣ ਵਾਲਾ ਨਹੀਂ ਹੋਊਗਾ।
ਉਸ ਤਰ੍ਹਾਂ ਕਿੰਨਾ ਕੁ ਭਰੀ ਆ ਦੁੱਧ?
ਮੰਨ ਲਓ ਅਸੀਂ ਕਹੀ ਜੀ ਉਹ ਜੇ ਅਸੀਂ ਕਹਿੰਦੇ ਸਾਡੇ ਕੋਲ ਦੋ ਦੋ ਟਾਈਮ ਚਵਾਈ ਕਰਾ ਕੇ ਖੜੋ, ਜਿਹਦੇ ਥੱਲੇ ਸੱਤ ਕਿਲੋ ਬੋਲਾ, ਸੱਤ ਹੀ ਦੱਸਿਆ ਆ, ਇਹਦੇ ਕੋਲ ਤੇਰਾਂ ਕਿਲੋ ਦੁੱਧ ਆ ਕੰਡੇ ਤੇ ਰੱਖਣ ਵਾਲਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਵੀਰ ਜੀ ਹਲੇ ਹੁਣ ਮੈਲੇ ਤੇ ਚੱਲਣ ਡਈ, ਇਹਨੇ ਮਤਲਬ ਦੁੱਧ ਤਾਂ ਹੋਣੀ ਬੜਾ, ਹਾਲੇ ਹੋਰ ਇਹਨੇ ਕਿਲੋ ਦਾ ਫਰਕ ਪਾ ਜਾਣਾ ਆ।
ਕਿੰਨਾ ਕੁ ਤਰ੍ਹਾਂ ਕੱਢੀ ਜਾਊਗੀ ਇਹ? ਠੀਕ ਹੈ। ਲਓ ਜੀ, ਚੌਦਾਂ ਲੀਟਰ ਦੁੱਧ ਕੱਢੀ ਜਾਊਗੀ ਕਰਮ ਵਾਲੀ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੇ।
ਦੁੱਧ ਚੌਦਾਂ ਕਿਲੋ ਝੋਟੀ ਨੇ ਦੇਣਾ ਆ। ਹਾਂਜੀ, ਤੇ ਬਾਕੀ ਇੱਧਰ ਵੇਖੋ, ਲੇਵਾ ਵੇਖੋ ਤੁਸੀਂ ਤੇ ਪਿੱਠ ਪੁੜਾ ਵੇਖੋ ਝੋਟੀ ਦਾ, ਆ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਆਹ ਸਫਾਈਆਂ ਤੁਸੀਂ ਚੈੱਕ ਕਰ ਸਕਦੇ ਜੇ, ਚੱਡੇ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਥਣ।
ਤੇ ਵਿਰਲਾਂ ਵੇਖੋ ਥਣਾਂ ਦੀਆਂ, ਕੁਆਲਿਟੀ ਵੇਖੋ, ਤੇ ਵੱਡੀ ਫੁੱਲ ਸਾਈਜ਼ ਆ, ਛੋਟੀ ਨਾ ਸਮਝੇ ਕੋਈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਪਿਓਰ ਨਸਲ ਦੇ।
ਮਤਲਬ ਸਾਡੇ ਚੈਨਲ ਤੇ ਇਹ ਨਹੀਂ ਹੈਗਾ ਵੀ ਵੱਡੀਆਂ ਕਰ ਕਰਕੇ ਦਿਖਾਵਾਂਗੇ, ਜਿਹੜੀ ਵੱਡੀ ਆ ਵੱਡੀ ਦਿਖੂਗੀ, ਛੋਟੀ ਛੋਟੀ ਦਿਖੂਗੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਛੋਟੀ ਦਿਖੂਗੀ, ਇੱਥੇ ਆ ਕੇ ਡਬਲ ਦਿਖੂਗੀ।
ਹਾਂਜੀ, ਹਾਂ, ਤੇ ਮੁੱਲ ਵੀਰ ਜੀ ਝੋਟੀ ਦੇ ਹੈਗੀ ਆ ਡੇਢ ਲੱਖ ਦੀ, ਬਾਕੀ ਤੁਸੀਂ ਜਿੰਨੇ ਦੀ ਕਹਿੰਦੇ ਦੇ ਦਿੰਨੇ ਆ, ਇੱਕ ਤੀਹ ਦੀ ਦੇ ਦਈਏ,
ਇਹਦਾ ਭਾਜੀ ਮੁੱਲ ਫਿਰ? ਹਾਂਜੀ, ਕਰ ਦੋ ਵੀ ਜਾਇਜ਼ ਹੀ ਫਿਰ, ਹੋਰ ਕਰ ਦੋ।
ਪਰ ਝੋਟੀ ਇੰਨੇ ਦੀ ਜਿੰਨੇ ਪੈਸੇ ਮੰਗਣ ਡਏ ਆ।
ਅੱਛਾ ਜੀ,
ਕਿਸੇ ਗੱਲੋਂ ਕਮੀ ਹੋਵੇ ਤੇ ਜੋ ਡਾਲਰ ਤੁਸੀਂ ਲਾ ਦੋਗੇ, ਤੁਹਾਨੂੰ ਕੋਈ ਫੋਨ ਕਰੇ, ਅਸੀਂ ਭਰਨ ਨੂੰ ਤਿਆਰ ਆ।
ਹਾਂਜੀ। ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਝੋਟੀ 'ਚ ਨਹੀਂ ਕੋਈ ਵੀ ਸ਼ੱਕ, ਚਲੋ ਕਰ ਦੋ।
ਹਾਂ, ਕੋਈ ਕਮੀ ਹੋਵੇ ਜ਼ਿੰਮੇਵਾਰ ਆ।
ਹਾਂਜੀ ਹਾਂਜੀ।
ਹਾਂਜੀ, ਤੇ ਛੱਡ ਦਈਏ ਹੋਰ ਪੰਜ।
ਇੱਕ ਪੰਜੀ, ਹੋਰ ਛੱਡ ਦੋ ਦੋ।
ਹਾਂਜੀ, ਵੀਹ ਦੀ ਦੇ ਦਈਏ।
ਵੀਹ ਦੀ?
ਹਾਂ, ਇਹ ਹੋਰ ਕਰਾਉਣਾ ਜੇ ਛੱਡ ਦੱਸ ਦੋ ਤੁਸੀਂ, ਕੋਈ ਗੱਲ ਨਹੀਂ, ਜਾਇਜ਼ ਹੀ ਦੇ ਦਾਂਗੇ।
ਹੋਰ ਕਰ ਦੋ ਫਿਰ ਅੰਦਰ ਵੀ। ਅਠਾਰਾਂ ਦੀ, ਅਠਾਰਾਂ, ਸੋਲਾਂ ਦੀ।
ਹੂੰ ਸੋਲਾਂ ਦੀ। ਹਾਂ ਨਾ, ਸੋਲਾਂ ਦੇ ਵਿੱਚ ਛੋਟ ਕਰਾਂਗੇ।
ਠੀਕ ਹੈ। ਲਓ ਜੀ, ਇੱਕ ਲੱਖ ਸੋਲਾਂ ਹਜ਼ਾਰ ਦੀ ਚੌਦਾਂ ਲੀਟਰ ਦੁੱਧ, ਚੌਦਾਂ ਲੀਟਰ ਦੁੱਧ ਭਰੀ ਜਾਊਗੀ, ਕੋਈ ਚੰਗੀ ਸੇਵਾ ਵਾਲਾ ਭਰਾ ਖੜੋ।
ਹਾਂਜੀ, ਜਿੰਨੇ ਟਾਈਮ ਮਰਜ਼ੀ ਚਵਾ ਕੇ ਲੈ ਜੇ ਕੋਈ। ਵੇਖੋ ਸਾਰਿਆਂ ਝੋਟੀ ਦੀ ਸ਼ਾਹੀ ਸ਼ੂਈ ਵੇਖੋ।
ਬਾਕੀ ਤੇ ਤੇਰਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ ਤੇ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਕੜਾ ਵਾ ਤੇ ਮੂੰਹ ਵੀ ਅਜੇ ਚਾਰ ਦੰਦ ਆ।
ਤੇ ਜਿਹੜੀਆਂ ਵੀਰ ਜੀ ਗੱਭਣਾਂ ਆ, ਉਹ ਤਸੱਲੀ ਕਰਕੇ ਮੇਰਾ ਵੀਰ ਅਸੀਂ ਤੇ ਕੀਤੀ ਪੈਸੇ ਦੇ ਆਏ ਆ, ਜਿੰਨੇ ਗਾਂਹ ਲੈਣੀ ਆ ਉਹਦਾ ਵੀ ਹੱਕ ਬਣਦਾ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਣ ਕੇ ਪਾਸ ਕਰਕੇ ਖੜੇ ਆਪ ਝੋਟੀ ਸੂ ਬਣੀ ਘੰਟੇ ਤੱਕ, ਤੇ ਦੂਜੀ ਵੀ ਦਿਹਾੜੀ ਡੰਗ ਹੀ ਲੈਣਾ ਆ।
ਠੀਕ ਹੈ ਜੀ।
ਤੇ ਜਿਹੜੀ ਅਸੀਂ ਘੱਲਾਂਗੇ ਆਨਲਾਈਨ ਉਹਦੀ ਸਾਡੀ ਗਰੰਟੀ ਹੋਊਗੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਜਿਹੜਾ ਸੂਇਆ ਉਹ ਚਵਾ ਕੇ ਤਸੱਲੀ ਕਰਕੇ ਫੇਰ ਖੜੇ ਤੇ ਗਾਂ ਵਿਖਾ ਦਈਏ ਇੱਕ ਅੰਦਰ।
ਅੱਛਾ ਜੀ। ਠੀਕ ਹੈ। ਲਓ ਜੀ, ਆ ਜਾਓ ਇੱਕ ਮਿੰਟ।
ਹਾਂਜੀ ਹਾਂਜੀ,
ਤੇ ਜਰਸੀ ਗੱਭਣ ਕਿ ਸੂਈ ਆ?
ਨਹੀਂ ਸੂਈ ਜੇ, ਇਹਦੇ ਵੀ ਥੱਲੇ ਥੱਲੇ ਬਹਿ ਕੇ ਅੰਦਰ ਦਿਖਾ ਦੇ, ਬਹੁਤ ਠੰਡੀ ਹੈ ਵੀ।
ਲਓ ਜੀ, ਆ ਚੈੱਕ ਕਰ ਸਕਦੇ, ਜਰਸੀ ਆ ਗਈ।
ਇਸ ਤਰ੍ਹਾਂ ਬਹਿ ਜਾਓ ਭਾਵੇਂ ਨਿਆਣਿਆਂ ਦੇ ਚੋਣ ਵਾਲੀ ਇਹ ਵੀ।
ਅੱਛਾ ਜੀ, ਠੀਕ ਹੈ ਠੀਕ ਹੈ।
ਆਹ ਵੇਖ ਲਓ,
ਲਓ ਜੀ, ਸੀਲੀਆਂ ਸੂਲੀਆਂ ਲਓ, ਇਹ ਵੀ ਐਨ ਇੱਕ ਨੰਬਰ ਆ ਗਈ ਆ। ਇਹ ਸੂਆ ਭਾਜੀ?
ਇਹ ਦੂਜੇ ਸੂਏ ਸੂਈ ਜੇ ਤੇ ਹਲੇ ਬੋਲਾ ਹੀ ਆ, ਉਹ ਅੱਛਾ ਜਿਹੜਾ ਗਿੱਲਾ ਨਾੜੂ ਆ।
ਠੀਕ ਹੈ ਠੀਕ ਹੈ। ਲਓ ਜੀ, ਪਿਓਰ ਜਰਸੀ ਆ ਗਈ, ਇਹਦਾ ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਗਈ ਆ।
ਹਾਂ,
ਦੁੱਧ ਭਾਈ ਕਿੰਨਾ ਇਸ ਟਾਈਮ ਇਹ ਕੋ?
ਦੁੱਧ ਦਸ ਗਿਆਰਾਂ ਕਿਲੋ ਹਲੇ ਬੋਲਾ ਹੀ ਆ ਵੀਰ, ਐਵੇਂ ਪੰਦਰਾਂ ਸੋਲਾਂ ਨਹੀਂ ਕਹਿਣਾ, ਪਰ ਪੰਦਰਾਂ ਦੁੱਧ ਦੇ ਦਊ ਆਰਾਮ ਨਾਲ।
ਲਓ ਠੀਕ ਆ। ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਬੌਲਾ ਇਸ ਟਾਈਮ ਤਿਆਰ ਹੈ।
ਹੁਣ ਤੁਸੀਂ ਦਸਾਂ ਤੋਂ ਬਾਹਰ ਹੀ ਹੋਊਗਾ, ਅੰਦਰ ਨਹੀਂ ਆ।
ਅੱਛਾ ਜੀ।
ਹਾਂਜੀ, ਤੇ ਚੋਣ ਜਾਣ ਇੱਕ ਨੰਬਰ, ਚੋਣ ਦਾ ਮਾੜਾ ਹੋਊਗਾ ਨਾ ਤੇ ਸਾਨੂੰ ਪੁੱਛਣ ਦੀ ਲੋੜ ਨਹੀਂ, ਲੱਦ ਕੇ ਇੱਥੇ ਆ ਜਾ ਆਪਣੇ ਪੈਸੇ ਲੈ ਲੈ, ਚਵਾਈ ਦਾ ਮਾੜਾ ਡੰਗਰ ਹੋਵੇ ਸਾਡਾ ਤੇ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਲਾਗੇ ਤੋਂ ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਕਿਹਾ ਵੀ ਚੰਗਾ ਵਾ।
ਵੇਖੋ ਥਣ ਆ ਨਾੜਾਂ ਵੀਰ ਜੀ ਵੇਖੋ ਤੇ ਪੈਪ ਵੇਖੋ, ਵੱਛੀ ਨੂੰ ਲੱਗਾ ਦੁੱਧ ਵਾਲਾ।
ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ। ਠੀਕ ਹੈ ਠੀਕ ਹੈ ਜੀ।
ਹਾਂ,
ਇਹਦੇ ਪਿੱਛੇ ਜਵਾਕ ਹੀ ਆ?
ਇਹਦਾ ਬੱਚਾ ਜੇ ਉਹ ਮਗਰਾ ਦਿਖਾ ਦਿਓ ਮਾੜਾ ਜਿਹਾ।
ਲਓ ਜੀ, ਮੇਲ ਕਾਫ ਆ ਗਿਆ ਇਹਦੇ ਪਿੱਛੇ, ਉਹ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। ਆਹ ਵਾਲਾ ਚੈੱਕ ਕਰ ਸਕਦੇ ਤੁਸੀਂ।
ਪਹਿਲਾਂ ਗਿੱਲਾ ਨਾੜੂ ਲਾ ਕੇ ਕਰਕੇ ਦਿਖਾ ਦਿਓ।
ਅੱਛਾ ਜੀ। ਲਓ ਜੀ, ਆਹ ਵਾਲਾ ਚੈੱਕ ਕਰ ਸਕਦੇ ਜੀ, ਮੇਲ ਕਾਫ ਤੇ ਨਾੜੂ ਬਿਲਕੁਲ ਨਾਲ ਆ ਬੱਚੇ ਦਾ ਜੇ। ਇਹਦਾ ਭਾਜੀ ਮੁੱਲ ਫਿਰ
ਮੁੱਲ ਵੀਰ ਜੀ ਇਹਦਾ ਜਾਇਜ਼ ਕਰਨਾ, ਪੰਜਾਹ ਦੀ ਦੇ ਦਈਏ।
ਕਰ ਦੋ, ਇਹ ਵੀ ਆਣਾ ਹੀ।
ਮੈਂ ਕਿਹਾ ਡਾ ਦੇਣਾ ਧੂੜਾਂ ਜਿੱਦਾਂ ਤੁਸੀਂ ਕਹਿੰਦੇ ਜੇ।
ਅੱਛਾ ਜੀ,
ਦੋ ਛੱਡ ਦਈਏ,
ਹੋਰ ਛੱਡ ਗਈ ਆ
ਪੰਤਾਲੀ ਦੇ ਦਈਏ, ਇੱਕ ਹੋਰ ਤਰਤਾਲੀ ਦੀ ਦੇ ਦਾਂਗੇ, ਜੋ ਛੋਟ ਕਰ ਦਾਂਗੇ।
ਹਜ਼ਾਰ ਹੋਰ, ਤਰਤਾਲੀ। ਠੀਕ ਆ। ਲਓ ਜੀ, ਤਰਤਾਲੀ ਹਜ਼ਾਰ ਦੀ ਪੰਦਰਾਂ ਸੋਲਾਂ ਲੀਟਰ ਵਾਲੀ।
ਚੋ ਚਵਾ ਕੇ ਤਸੱਲੀ ਕਰਕੇ ਖੜੇ ਆਪਣੀ, ਜਿਹੜੇ ਨਹੀਂ ਆ ਸਕਦਾ ਵੀਡੀਓ ਕਾਲ ਤੇ ਸਾਡੇ ਕੋਲ ਚਵਾਵੇ, ਪੂਰੀ ਤਸੱਲੀ ਕਰਕੇ ਖੜੇ, ਕਣਕਾਂ ਵਜਾ ਗਿਆ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਠੀਕ ਆ। ਲਓ ਜੀ, ਪਸ਼ੂ ਬਾਈ ਹੋਣਾਂ ਕੋਲ ਚੰਗੇ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।